ਸੂਬੇ ਦੀ ਕਚਹਿਰੀ ਜਾ ਕੇ ਗੁਰੂ ਫਤਿਹ ਬੋਲਿਓ, ਡੋਲ ਜੈਸਲਮੇਰ ਸਾਰਾ ਤੁਸੀਂ ਨਾ ਜੇ ਡੋਲਿਓ। ਮਾਤਾ ਸੀ ਮਹਾਨ, ਮਹਿਮਾ ਦੱਸੀਏ ਕੀ ਉਸ ਦੀ, ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਦਾਤਾ ਜਾਂਦਿਆਂ ਨੂੰ ਗਲ ਨਾਲ ਲਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ।
ਸਰਸਾ ਨਦੀ ਤੋਂ ਵਿਛੜ ਕੇ ਮਾਤਾ ਗੁਜਰੀ ਜੀ
ਵਿੱਚ ਆਣ ਖਲੋ ਗਈਆਂ।
ਪਹਿਰੇਦਾਰ ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਮੋਗਾ ਤੇ ਫਰੀਦਕੋਟ ਦੀ ਹੱਦ ਤੇ। ਇੱਥੇ ਇੱਕ ਵਸਿਆ ਪਿੰਡ ਪੰਜਗਰਾਈ ਖੁਰਦ, ਜਿੱਥੇ ਇੱਕ ਬਹੁਤ ਮਸ਼ਹੂਰ ਗਊਸ਼ਾਲਾ ਔਰ ਉਸ ਗਊਸ਼ਾਲਾ ਦੇ ਮੁੱਖ ਸੇਵਾਦਾਰ ਮਹੰਤ ਸੁੰਦਰਦਾਸ ਜੀ ਆਪਣੇ ਵਿੱਚ ਮੌਜੂਦ ਹਨ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਜੋ ਇਹ ਕੋਟਕਪੂਰਾ ਮੋਗਾ ਰੋਡ ਆ, ਇੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਲੰਗਰ ਲਗਾਇਆ ਹੋਇਆ, ਦੁੱਧ ਦਾ ਲੰਗਰ।
ਅੱਜ ਤੇਰਾਂ ਪੋਹ ਨੂੰ ਜੋ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਾਏ ਗਏ ਸੀਗੇ, ਉਹਨਾਂ ਨੂੰ ਪਹਿਲੇ ਦੋ ਦਿਨ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਸੀਗਾ। ਉਸ ਵਿੱਚ ਜੋ ਮੋਤੀ ਮਹਿਰੇ ਨੇ ਦੁੱਧ ਦਾ ਲੰਗਰ ਲਾਇਆ ਸੀ, ਇਸ ਉਪਰਾਲੇ ਨੂੰ ਮੁੱਖ ਰੱਖਦੇ ਹੋਏ ਇਹ ਜੋ ਦੁੱਧ ਦਾ ਲੰਗਰ ਪੰਜਗਰਾਈ ਸੰਗਤ ਵੱਲੋਂ ਲਗਾਇਆ ਜਾ ਰਿਹਾ। ਤੁਹਾਡਾ ਵੀ ਸੁਖਚੈਨ, ਬਹੁਤ ਬਹੁਤ ਧੰਨਵਾਦ ਆ। ਇਹ ਜੋ ਅੱਜ ਦਾ ਦੁੱਧ ਦਾ ਲੰਗਰ ਆ, ਇਹ ਸਮੂਹ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ, ਛੋਟੇ ਤੇ ਵੱਡੇ ਸਾਹਿਬਜ਼ਾਦੇ ਮਾਤਾ ਸਾਹਿਬ ਗੁਜਰ ਕੌਰ ਦੇ ਸਮੂਹ ਪਰਿਵਾਰ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਆ।
ਕੈ ਤੋਂ ਵਤਨ ਛੁਡਾਇਆ ਜਿਸਨੇ, ਕੈਦ ਕਿਲੇ ਵਿੱਚ ਹੋਈ। ਅਰਸ਼ੋਂ ਲੈਣ ਫਰਿਸ਼ਤੇ ਆਏ, ਉਹਦੇ ਕਦਮਾਂ ਦੀ ਖੁਸ਼ਬੋਈ।
ਠੰਡੇ ਬੁਰਜ ਵਿੱਚ ਬੈਠੀ ਦਾਦੀ ਪੋਤਿਆਂ ਨੂੰ ਧਰਮ ਹਿੱਤ ਕੁਰਬਾਨ ਹੋਣ ਲਈ ਤਾਕੀਦਾਂ ਕਰਦੀ ਏ। ਚਿਹਰੇ ਉੱਤੇ ਇਲਾਹੀ ਨੂਰ ਚਮਕ ਰਿਹਾ ਹੈ, ਗੰਭੀਰਤਾ ਦੀ ਇੱਕ ਤਸਵੀਰ ਬਣੀ ਬੈਠੀ।